ਵਾਲਾ ਕਹਿੰਦਾ ਮੋਟਰਸਾਈਕਲ ਤੇ ਜਾ ਕੇ ਕਹਿੰਦਾ ਗੱਲ ਤਾਂ ਸਹੀ ਆ, ਤੁਰ ਕੇ ਨਾਨਕ ਵਾਂਗੂ ਭਗਤੀ ਕਰਨੀ ਸਿਖਾਲੀ ਨਹੀਂ ਗੀ।
ਜਿੰਨਾ ਕੰਮ ਦਿੜਬੇ ਚ ਮੈਂ ਕਰਿਆ ਹੈ, ਕਿਸੇ ਨੇ ਕਰਿਆ ਨਹੀਂ ਹੋਊਗਾ।
ਹੂੰ।
ਸਤਿ ਸ੍ਰੀ ਅਕਾਲ ਬਾਈ।
ਮਿਹਨਤ ਬਹੁਤ ਕਰੀ ਆ।
ਕਾਰ ਹੋ ਠੀਕ ਆ ਬਾਈ?
ਹਾਂ ਭਾਈ ਹਲੇ ਬੈਠਾ ਇਸ ਮਗਰ
ਬੰਦੇ ਨੇ ਗੱਡੀ ਨਹੀਂ ਉਹ ਕਹਿੰਦਾ ਗਰੀਬੀ ਸਾਲੀ ਸਭ ਕੁ ਕਰਾ ਲੈਂਦੀ ਜੀ ਤਾਂ ਤੇਰਾ ਵੀ ਕਰਦਾ ਸੀ ਗੱਡੀ ਕਰਾਉਣ ਨੂੰ, ਤੈਂ ਉਹ ਚਾਰ ਪੈਸੇ ਬਚਣਗੇ।
ਹਾਂ।
ਇਹ ਲੋਕਾਂ ਨੂੰ ਹੁਣ ਇਹ ਗੱਲਾਂ ਦਾ ਨਹੀਂ ਪਤਾ, ਤੂੰ ਕਹਿੰਦਾ ਵੀ ਚਾਰ ਪੈਸੇ ਆਪਣੇ ਬਚਣਗੇ, ਆਹ ਹੁਣ ਰਾਗ ਆਉਂਦੇ
ਤਿੰਨ ਤਿੰਨ ਹਜ਼ਾਰ ਨੂੰ ਬੱਕਰੀ ਲੈਣੀ, ਤਿੰਨ ਤਿੰਨ ਸੌ ਨੂੰ ਮੈंने ਬੱਕਰੀ ਵਿੰਜੂ ਕੀ ਵਾਲਿਆਂ ਤੋਂ ਲੈਣੀ।
ਹੂੰ ਹੂੰ। ਆ ਪੈਸੇ ਵੀ ਉੱਕਣੀ ਦੇ ਕੇ ਗਿਆ, ਪੈਸੇ ਅਗਲੇ ਦੇ ਪੈਸੇ ਨਹੀਂ ਰੱਖੇ ਉਹਨੇ।
ਪੈਸਾ ਕਿਸੇ ਦਾ ਤੂੰ ਸਾਰੇ ਪੰਜਾਬ ਚ ਕਹਾ ਦੀ ਮੈਂ ਰੱਖਿਆ ਵੇ ਇੱਕ ਰੁਪਈਆ ਅੱਜ ਪੰਜਾਬ ਚ ਬਾਂਹ ਕੱਢ ਕੇ ਕੋਈ ਗੁੱਜਰ ਪੁੱਤ ਕਹਿ ਦੇ ਵੀ ਰਾਜੂ ਤੋਂ ਲੈਣਾ ਹੈ।
ਹੁਣ ਬੋਲਦਾ ਤਾਂ ਹੀ ਖੜਦਾ ਇੱਥੇ ਤੋਂ ਹਾਂ ਸਹੀ ਨੇ, ਸਹੀ ਹੈ।
ਲੈਣਾ ਜੀ ਪਾਣੀ ਲੈਣਾ?
ਹਾਂ ਨਾ ਕਿਤੇ ਰੋਟੀ ਖਾਓ, ਪਾਣੀ ਪੀਓ।
ਹਾਂ ਮੈंने ਕਿਹਾ ਕਹਿੰਦੀ ਪੈਸੇ ਨਹੀਂ ਆਂਦੇ ਥੋੜੇ ਪੈਸੇ
ਕਹਿੰਦਾ ਆ ਗਿਆ ਫਿਰ ਨਗੋਟੇ ਬੰਨ ਕੇ, ਕਹਿੰਦਾ 2 2 2 2 ਰੁਪਏ 5 ਰੁਪਏ ਕਹਿੰਦਾ ਲਾ ਦੇ, ਕਹਿੰਦਾ ਵੀ ਚੱਕੋ ਆਪਦੇ ਪੈਸੇ।
ਢੇਰ ਲਾ ਤੇ ਮੈंने ਭਾਨ ਦੇ ਨਾਲ ਗਈ ਆਸਮਿਆ ਚੱਕ
ਕਹਿੰਦਾ ਆਵੇ ਭੱਜੇ ਕਿਵੇਂ ਤੇਰੇ ਜੀ, ਕਹਿੰਦਾ ਆਇਓ, ਕਹਿੰਦਾ ਚੱਕੋ।
ਹੋਰ ਲੈਣਾ ਬਾਈ ਪਾਣੀ?
ਹਾਂ ਕਹਿੰਦਾ ਸਾਡੇ ਕਹਿੰਦਾ ਮੰਦੇ ਭਾਵੇਂ ਚ ਲੈ ਕੇ ਦੀ ਗੱਲ। ਰਾਜੂ ਵਾਲਿਆਂ ਹੋਰਾਂ ਦੇ ਮੂੰਹੋਂ ਤੇ ਸੁਣਦੀ ਨੇ ਗੱਲਾਂ।
ਤੁਸੀਂ ਲੈਣਾ ਪਾਣੀ ਹੋਰ?
ਹੈਂ ਨਾ ਬਸ
ਬਾਈ ਮਾੜੀ ਮਾੜੀ ਘੁੱਟ
ਆ ਮੈਨੂੰ ਫੜਾ।
ਤਗੜੀ
ਘੁੱਟ ਚਾਹ ਵਧੀਆ।
ਆ ਚਾਹ ਵਧੀਆ ਬਣਾਉਣੀ ਆ ਬਾਈ।
ਚਾਹ ਵਧੀਆ ਬਣਾਈ ਨਾਲੇ ਰੋਟੀ ਲਾ ਦੇ, ਪਕੌੜੇ ਪਕੌੜੇ ਲਾ ਦੇ ਤੇ। ਉਹ ਗੱਲ ਪਤਾ ਕੀ ਹੈ ਰਾਜੂ ਵੀਰੇ, ਨੌ ਕਮਾਉਣਾ ਰੱਬ ਕਣੀ ਬਹੁਤ ਔਖਾ।
ਕੋਈ ਨਾ ਲਾ ਦੇ। ਇਹ ਤਾਂ ਫਿਰ ਹੁੰਦਾ ਹੀ ਆ।
ਹਾਂ, ਮਿਹਨਤ ਕਰੀ ਆ, ਕੋਈ ਜਾਲੀ ਐ ਨਹੀਂ ਤਾਂ ਹੇਰਾ ਫੇਰੀ ਨਹੀਂ ਕਰੀ। ਲੋਕਾਂ ਨੇ ਬਥੇਰਾ ਤੇਰਾ ਕਹਣਾ, ਤਾਂ ਹੀ ਬੰਦਾ ਅਗਲਾ ਨੀਵੀਂ ਪਾ ਕੇ ਬਹਿ ਜਾਂਦਾ।
ਚੱਲ ਭਾਈ ਜੇ ਮਿਹਨਤ ਕਰੀ ਆ, ਰਾਸ ਵੀ ਆਉਂਦੀ ਆ, ਫਿਰਦੇ ਵੀ ਮੌਜ ਨਾਲ ਹੁਣ।
ਹਾਂ।
ਨਾ ਹੁਣ ਗੱਡੀ ਹਾਂ
ਹੁਣ ਤਾਂ
ਹਾਂ ਹੈ
ਹੁਣ ਸਰੀਰ ਜਵਾਬ ਦੇ ਗਿਆ।
ਟਾਈਮ ਬਹੁਤ ਹੋ ਗਿਆ, ਤੀ ਹੋ ਗਏ।
ਸਰੀਰ ਤਾਂ ਫਿਰ ਹੁਣ ਸਾਡੇ।
ਹਾਂ ਨਹੀਂ
ਜਾਂ ਇੰਦਰਾ ਮਾਰੀ ਮੈਂ ਕਣਕ ਨੂੰ ਪਾਣੀ ਲਾ ਰਿਹਾ ਸੀ।
ਹਾਂ ਮੇਰੇ ਕੋਲੇ ਉਹਦੇ ਵੀ ਮੇਰੇ ਨੇ 28 35 ਸਾਲ ਦਾ ਸੀ ਮੈਂ।
ਕਹਿੰਦੇ 12 ਕੁ ਵਜੇ ਕਹਿੰਦੇ ਇੰਦਰਾ ਮਾਰ। ਫਿਰ ਸੰਤ ਭਿੰਡਰਾਂ ਵਾਲਾ ਪਹਿਲਾਂ ਮਾਰਿਆ ਇੰਦਰਾ ਤੋਂ।
ਹਾਂ ਇੰਦਰ ਤੋਂ ਪਹਿਲਾਂ ਮਰਿਆ। ਹਾਂ ਉਹ ਜਾ ਸੀ ਪੜ੍ਹਦੇ ਸੀ, ਜਾ ਸੀ ਪੜ੍ਹਦੇ ਸੀ ਪੰਜਵੀਂ।
ਟੈਚ ਕਰਿਆ ਹਰਮੰਦਰ ਸਾਹਿਬ ਤੇ ਸਾਡੇ ਸਕੂਲ ਚ ਮਿਲਟਰੀ ਮਿਲਟਰੀ ਆਪਣੀ।
ਉਹ ਟੋਪੀਆਂ ਵਾਲੇ ਹੂੰ ਕਾਲੇ ਹੂੰ
ਹਾਂ ਵੀ ਇਹਨੇ ਵੀ ਇਹ ਫੌਜੀਆਂ ਆਹ ਮੋਬਾਈਲ ਉਹਨਾਂ ਨੇ ਐਡੇ ਅਸੀਂ ਕਿਆ ਕਰੀਏ, ਕਾਤੇ ਗੱਲਾਂ ਕਰਦੇ ਨੇ, ਇਹ ਕੀ ਹੈ ਇਹ ਆ ਕਿਸੇ ਨੇ ਮੋਬਾਈਲ ਨਹੀਂ ਦੀ ਆਪ ਨਹੀਂ ਦੀ ਕਿੰਨੇ ਕਿਸੇ ਨੇ ਵੀ ਫੇਰ ਆ ਫੋਨ ਆ ਗਏ।
ਉਹ ਬੈਲੈਂਸ ਉਹ ਬੈਲੈਂਸ ਨਹੀਂ ਨਹੀਂ ਨਹੀਂ, ਇਹਦਾ ਬੈਲੈਂਸ ਆ। ਨਹੀਂ ਨਹੀਂ ਕਿਸੇ ਕੋਲੇ ਨਹੀਂ। ਇਹ ਤਾਂ ਹੁਣ ਆਏ ਨੇ ਜਦ ਕਿਹੜਾ ਸੀ ਕੁਝ ਜਦ ਤਾਂ ਸੁਨੇਹਾ ਤੁਰ ਕੇ ਪੈਰੀ ਦੇਣੇ, ਸਾਈਕਲਾਂ ਤੇ ਜਾਣਾ ਬੰਦਾ ਨੇ।
ਐਂ ਕਹਿੰਦੇ ਹੁੰਦੇ ਵੀ ਤੁਸੀਂ ਲੰਘ ਜਾਓ।
ਹਾਂ
ਫਿਰ ਇੰਦਰਾ ਨੇ ਆਪਰੇਸ਼ਨ ਕਰਾਏ, ਆਪਰੇਸ਼ਨ ਦਾ ਯਾਦ ਹੈ ਤੇਰੇ?
ਉਹ ਉਹ ਗੱਲਬਾਤ ਹੁਣ ਮਨ ਚ ਨਹੀਂ ਪਤਾ ਨਹੀਂ ਲੱਗਿਆ ਨਾ ਜਦ ਨਿਆਣੀ ਨੂੰ।
ਬੁੜਿਆਂ ਦੇ ਆਪਰੇਸ਼ਨ ਕਰਾਏ ਨੇ, ਚਾਰ ਆ ਕੇ ਛਾਪਾ ਮਾਰ ਲਿਆ।
ਹੂੰ ਜਦ ਤਾਂ ਜੁੱਤੀਆਂ ਪੱਤੇ ਦਾ ਕੰਡ ਵੇਚੀ ਜਦ ਤਾਂ ਪਤਾ ਮੈਨੂੰ 5 ਰੁਪਏ ਦੀ ਕਿਲੋ ਭੈਣ ਚੋਦ ਦੀ ਦਸ ਜਦ ਤਾਂ ਮੈਂ ਲਈ ਆ ਜਾਗਰਾਂ ਕੋਲੇ ਮੈਂ ਜਦ ਲਈ ਆ ਨਾਲ।
ਇਹਦਾ ਤਾਰੀ ਤੋਂ ਬੜਾ ਹੈ। ਤੈਨੂੰ ਨਹੀਂ ਪਤਾ ਯਾਰ ਤੇ ਹੈ ਬਈ ਤਾਰੀ
ਹਾਂ ਇਹ ਮੱਟੀ ਦਾ ਤੇਰਾ
ਆਹ ਦੀ ਬੱਕਰਾ ਵਾਣਾ ਫਿਰ ਗਿਆ ਡੰਗਰਾਂ।
ਕੀ ਹਾਲ ਹੈ ਜੀ?
ਹੋਰ ਬੇਟੇ ਠੀਕ ਹੈ?
ਵਧੀਆ।
ਹਾਂ ਹੈਂ? ਇਹ ਸਿਟੀ ਫੜਾਈ ਉਹਦੇ ਪਈ ਉਹ ਸਿਟੀ ਫੜਾਈ ਉਹਦੇ ਪਈ।
ਕੱਢ ਦੇ ਦੋ ਦੋ ਹੋਰ ਕੱਢ
ਕਿੱਥੇ?
ਉਹਦੇ ਪਈ ਉੱਧਰ ਸਿਟੀਆਂ ਉਹ ਸਿਟੀ ਫੜਾ ਦੇ ਇੱਕ ਮੋੜ ਨੂੰ ਬੱਕਰੀਆਂ। ਹਟ ਜਾ।
ਲੈ।
ਹੈਂ
ਅਰੇ।
ਕੱਢ ਦੇ ਦੋ ਤਿੰਨ ਹੋਰ ਕੱਢ ਦੇ।
ਹੈ।
ਹਾਂ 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 ਜਾ ਕਰ ਖਟ ਜਾ ਹਾਂ ਹਾਂ ਲੋਕ ਲੈ ਰਹੇ ਹੋ ਹੁੰਦੇ ਨੇ ਲੋਕ।
ਇਹ ਰੂ ਤਾਂ ਹੀ ਪਾਈ ਜਾਂਦੇ ਨੇ। ਰੋਡੀਆਂ ਵੀ ਕਈ ਲਈ ਫਿਰਦੇ ਹੋ ਓਏ।
ਉਹ ਤੇ ਰੱਖਿਆ ਛੇਲਾ ਨਾ ਲੋਹਾ ਹਾਂ।
ਨਵਾਂ ਛੇਲਾ ਰੱਖਿਆ। ਲੈ ਖੜਾ ਕਰ ਦਿਖਾਈਏ।
ਆ ਰਿਹਾ ਆ ਓਏ ਮੈਂ ਕਿਹਾ ਚੱਲ ਹਜੇ ਨਿਆਣਾ ਵਿਚਾਰਾ ਆ ਰਿਹਾ ਤੈਨੂੰ ਮੈਂ ਕਿਹਾ।
ਇਹ ਰੱਖਿਆ ਨਵਾਂ। ਹੁਣ ਇੱਕ ਕੰਨ ਚ ਪੜਾ ਦਿਆ।
ਇਹ ਤਾਂ ਰੋਡੀਆਂ ਰੋਡੀਆਂ ਨੇ ਸਾਡੇ ਕੋਲ ਮੁੰਡੇ ਆ ਜੀ ਆ ਮੁੰਡੇ ਆ ਜੀ।